ਅੱਜ ਇਸ ਛੁੱਪਿਆੜੇ ਉੱਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੋ ਰਾਸ਼ਟਰੀ ਅਦਰਸ਼ ਜਗਤ ਪ੍ਰਕਾਸ਼ ਮੱਡਾ ਜੀ ਦਾ ਹੋ ਮੇਰੀ ਪਾਰਟੀ ਦੇ ਸਟੇਟ ਫਾਈਨੈਂਸਨੀ ਜਾਕਰ ਜੀ ਪਰ ਵੱਡੇ ਭਾਈ ਸਾਹਿਬ ਸ਼ਸ਼ੀਲ ਰਿੰਕੂ ਜੀ ਐਸਐਮਪੀ ਸ਼ਸ਼ੀਲ ਸ਼ਰਮਾ ਜਿਲ੍ਹਾ ਪ੍ਰੈਜ਼ੀਡੈਂਟ ਤੇ ਸਮੁੱਚੀ ਪਾਰਟੀ ਜਨਤਾ ਪਾਰਟੀ ਸ੍ਰੀ ਲੀਡਰਸ਼ਿਪ ਜਿਨੇ ਛੋਟੇ ਜੇ ਨਿਮਾਣੇ ਉੱਤੇ ਵਿਸ਼ਵਾਸ ਕੀਤਾ ਮੈਨੂੰ ਇਸ लायक ਸਮਝਿਆ ਅੱਜ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਜੋ ਨਵਾਜਿਆ ਤੇ ਮੈਂ ਜੋ ਜ਼ਰੂਰ ਪਾਰਟੀ ਦੀ ਝੋਲੀ ਜਿਹੜੀ ਟਿਕਟ ਜਿੱਤ ਕੇ ਪਾਵਾਂਗਾ ਹੋਰ ਅੱਜ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਨੋ ਦੇ ਨਾਲ ਕਿ ਜਿਹੜੀ ਇਹ ਚੋਣ ਹੈ ਇਸ ਚੋਣ ਦੇ ਵਿੱਚ ਸੱਚ ਔਰ ਝੂਠ ਦੀ ਜਿਹੜੀ ਲੜਾਈ ਹੈ ਉਹਦਾ ਫੈਸਲਾ ਹੈ ਇਹ ਕੋਈ ਪਾਰਟੀ ਦੀ ਵੋਟ ਨਹੀਂ ਲੋਕ ਸਮਝ ਕੇ ਲੋਕ ਅੱਜ 28 ਮਹੀਨਿਆਂ ਦਾ ਝੂਠ ਔਰ 10 ਸਾਲ ਦੀ ਜਿਹੜੀ ਸਚਾਈ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ ਮੈਂ ਇਹੀ ਕਹਾਂਗਾ ਜਲੰਧਰ ਦੇ ਲੋਕਾਂ ਨੂੰ ਉਹਨੂੰ ਦੇਖ ਕੇ ਸੋਚ ਕੇ ਸਮਝ ਕੇ ਵੋਟ ਦਿਓ ਕਿਉਂਕਿ ਪਹਿਲੇ ਜੋ ਹਾਲਾਤ ਜਲੰਧਰ ਦੇ ਬਣੇ ਐ ਅੱਜ ਅਸੀਂ ਬਹੁਤ ਆਪਣੇ ਆਪ ਨੂੰ ਥੱਗਿਆ ਥੱਗਿਆ ਮਹਿਸੂਸ ਕਰ ਰਹੇ ਹਾਂ ਕਿ ਜਲੰਧਰ ਦਾ ਅੱਜ ਨਗਰ ਨਿਗਮ ਤੋਂ ਲੈ ਕੇ ਡੀਸੀ ਓਫਿਸ ਤੇ ਜੋ ਹਾਲਾਤ ਐ ਤੁਸੀਂ ਸਾਰੇ ਮੇਰੀ ਮੀਡੀਆ ਦੇ ਸਾਥੀ ਜਾਣਦੇ ਹੋ ਪਰ ਅੱਜ ਕਈ ਲੋਕ ਨਹੀਂ ਬੋਲਦੇ ਪਏ ਤੁਸੀਂ ਦੇਖਿਆ ਕਿ ਜੋ ਸੱਚ ਸੀ ਜਿੱਦਾਂ ਮੈਨੂੰ ਦਰਦ ਹੈ ਉਦਾਂ ਹੀ ਮੇਰੇ ਇੱਕ ਕਲੀਕ ਮੇਰੇ ਨਾਲ ਬਹੁਤ ਪਿਆਰ ਕਰਨ ਵਾਲੇ ਡਾਕਟਰ ਅਜੇ ਜਿਨ੍ਹਾਂ ਨੇ 10 ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਜੋ ਸਰਕਾਰ ਦੀ ਸਚਾਈ ਸੀ ਉਹ ਜਨਤਾ ਵਿੱਚ ਲੈ ਕੇ ਆਂਦੀ ਪਰ ਉਹਨਾਂ ਨੂੰ ਦਬਾਅ ਤੋਂ ਬਾਅਦ ਦੁਆਰਾ ਵੀਡੀਓ ਪਾਣੀ ਪਈ ਇਹ ਹੀ ਗੱਲ ਹੈ ਅੱਜ ਸਾਰੇ ਜਿਹੜੇ 90 ਐਮਲਏ ਆ ਉਹਨਾਂ ਦੇ ਦਿਲਾਂ ਦੇ ਵਿੱਚ ਇਹ ਹੀ ਗੱਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਤਰਨભાઈ ਟਰਮ ਜਰੂਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਜਿਹੜਾ ਮੈਂ ਡਿਸੀਜਨ ਲਿਆ ਸੀ ਕਿਸ ਕਰਕੇ ਲਿਆ ਸੀ ਜੇ ਮੈਂ ਆਪਣੇ ਲੋਕਾਂ ਦੀ ਆਵਾਜ਼ ਨਹੀਂ ਉਠਾ ਸਕਦਾ ਮੈਂ ਆਪਣੇ ਲੋਕਾਂ ਦੀ ਵਿਧਾਨ ਸਭਾ ਤੇ ਗੱਲ ਨਹੀਂ ਕਰ ਸਕਦਾ ਜਦ ਮੈਂ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਸੀ ਛੱਤੀਸਗੜ੍ਹ ਦੀਆਂ ਤਾਕਤਾਂ ਦਿੱਲੀ ਦੀਆਂ ਤਾਕਤਾਂ ਹਰਿਆਣੇ ਦੀਆਂ ਤਾਕਤਾਂ ਜਿਹੜੇ ਲੋਕ ਅੱਜ ਮੇਰੇ ਪੰਜਾਬ ਨੂੰ ਘੇਰ ਕੇ ਬੈਠੇ ਆ ਉਹ ਸਿੱਧ ਸਿਰਫ ਜਿਹੜੀ ਚੀਜ਼ ਟਿੱਕ ਲਿਖੀ ਹੁੰਦੀ ਦਿੱਲੀਓ ਵਟਸਐਪ ਤੇ ਜਿਹੜਾ ਮੈਸੇਜ ਆਂਦਾ ਸੀ ਜਾਂ ਸਪੀਕਰ ਸਾਹਿਬ ਵੱਲੋਂ ਜਿਹੜਾ ਮੈਸੇਜ ਆਂਦਾ ਉਹੀ ਮੈਂਬਰ ਔਰ ਐਮਐਲਏ ਮੰਤਰੀ ਹਾਊਸ ਹੌਸ ਬੋਲ ਸਕਦਾ ਸੀ ਪਰ ਮੈਂ ਉਸ ਚੀਜ਼ ਦੇ ਨਾਲ ਨਹੀਂ ਕੰਪਰੋਮਾਈਜ਼ ਕੀਤਾ ਇਸ ਕਰਕੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਐ ਐਡਾ ਜਿਹੜਾ ਫੈਸਲਾ ਮੈਂ ਕਿ ਜਿਹੜੇ ਨੂੰ ਕੁਝ ਨੇ ਲਿਆ ਇਹ ਸਿਫਤ ਸਿਰਫ ਆਪਣੇ ਲੋਕਾਂ ਦੇ ਕਰਕੇ ਹੁਣ ਜਿਹੜਾ ਸਮੇਂ ਹੈ ਆਪਣੇ ਲੋਕਾਂ ਦੇ ਲਈ ਜਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਮੈਨੂੰ ਮੌਕਾ ਦਿੰਦੇ ਆ ਮੈਨੂੰ ਹੁਣ ਕੋਈ ਵੀ ਤਾਕਤ ਨਹੀਂ ਰੋਕ ਸਕਦੀਆਂ ਮੈਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜੋ ਕੇਂਦਰ ਤੋਂ ਜੋ ਪੈਸਾ ਚਾਹੀਦਾ ਵਕਤ ਤੋਂ ਬਾਅਦ ਲੈ ਕੇ ਬੜੀ ਜਲਦੀ ਜਲੰਧਰ ਦਾ ਜਿਹੜਾ ਕਾਰਪੋਰੇਸ਼ਨ ਐਕਸ਼ਨ ਆਉਣ ਵਾਲੀ ਆ ਜਲੰਧਰ ਦਾ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ ਆ ਜਲੰਧਰ ਦੇ ਲੋਕ ਇਸ ਨੂੰ ਸਿਰਫ ਇੰਤਜ਼ਾਰ ਕਰ ਰਹੇ ਆ ਜਿੱਦਾਂ ਜਲੰਧਰ ਦੇ ਇਸ ਮੇਅਰ ਸਾਹਿਬ ਦੀ ਕੋਸ਼ਿਸ਼ ਤੇ ਜਲੰਧਰ ਦੇ ਲੋਕਾਂ ਨੇ ਇੱਕ ਐਸਾ ਮਾਨਦਾਰ ਲੜਕਾ ਵੜਾ ਦਿੱਤਾ ਜਾਂ ਕੋਈ ਸੇਵਾ ਕਰਨ ਵਾਲਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਕੇਂਦਰ ਵੱਲੋਂ ਭੇਜਿਆ ਸਮਰਥਨ ਦਾ ਜਿਹੜਾ ਪੈਸਾ ਪਹਿਲੇ ਗਲਤ ਹੱਥਾਂ ਦੇ ਵਿੱਚ ਲੱਗਿਆ ਸੀ ਹੁਣ ਚੰਗੇ ਹੱਥਾਂ 'ਚ ਆ ਕੇ ਜਲੰਧਰ ਸ਼ਹਿਰ ਦੀ ਜਿਹੜੀ ਤਰੱਕੀ ਦਾ ਡ੍ਰੀਮ ਲਿਆ ਸੀ ਉਸ ਡ੍ਰੀਮ ਨੂੰ ਪੂਰਾ ਕਰਾਂਗੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਜਲੰਧਰ ਦੇ ਬਿਆਨ ਆਂਦਾ ਹੈ ਸਾਬਤ ਤੌਰ ਤੇ ਕਹਿੰਦੇ ਦਿਖਾਰੇ ਕਹਿੰਦੇ ਮੈਂ ਜੇ ਜਿੱਤਦਾ ਮੈਂ ਤੇ ਲੋਕਾਂ ਦੇ ਕੰਮ ਹੋਣੇ ਯਾਨੀ ਕਿਤੇ ਨਾ ਕਿਤੇ ਲੋਕਾਂ ਨੂੰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਮੈਂ ਜਿੱਤੂਗਾ ਤਾਂ ਹੀ ਆਮ ਆਦਮੀ ਪਾਰਟੀ ਸਰਕਾਰ ਕਰੇਗਾ ਇਹਦਾ ਮਤਲਬ ਧਮਕੀਆਂ ਉਹਨਾਂ ਦੀ ਉਹ ਲੋਕਾਂ ਨੂੰ ਧਮਕੀ ਦੇ ਰਿਹਾ ਮਹਿੰਦਰ ਪਗੜੀ ਮਹਿੰਦਰ ਪਗੜੀ ਦਾ ਮੈਂ ਨਹੀਂ بار-ਬਾਰ ਨਾਮ ਲੈਣਾ ਚਾਹੁੰਦਾ ਜਲੰਧਰ ਦੇ ਲੋਕ ਅਗਰ ਉਹਨਾਂ ਨੂੰ ਪਸੰਦ ਕਰਦੇ ਮਾਨ ਜੋ ਸ਼੍ਰੀ ਮਹਿੰਦਰ ਪਗੜੀ ਅਗਰ ਲੋਕਾਂ ਦੇ ਵਿੱਚ ਵਿਚਰਦੇ ਹੁੰਦੇ ਤੇ ਲੋਕ ਦੋ ਵਾਰੀ ਨਹੀਂ ਨਕਾਰਦੇ ਜਲੰਧਰ ਦੇ ਲੋਕਾਂ ਨੇ ਦੋ ਵਾਰੀ ਨਕਾਰ ਕੇ ਉਹਨਾਂ ਨੂੰ ਘਰ ਬਿਠਾਇਆ ਅੱਜ ਉਹ ਤੇ ਆਪਣੇ ਆਪ ਨੂੰ ਰਾਜਨੀਤਿਕ ਅੰਨੀ ਦੂ ਚਲੇ ਗਏ ਜਲੰਧਰ ਵੈਸ ਤੋਂ 15 ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਇੱਕ ਵੱਡਾ ਮਹਿਲ ਲਿਆ ਉਸ ਮਹਿਲਾਂ ਦੇ ਵਿੱਚ ਗਰੀਬਾਂ ਦੀ ਐਂਟਰੀ ਨਹੀਂ ਹੈ ਅਗਰ ਸਿੱਧਾ ਸਿਰਫ ਮੇਰਾ ਕੋਈ ਬੋਲ ਨਾ ਕੋੜ ਹੋ ਸਕਦਾ ਕੜਵਾ ਪਰ ਜਲੰਧਰ ਦੇ ਲੋਕਾਂ ਦੇ ਲਈ ਮੇਰੇ ਮਨ ਦੇ ਵਿੱਚ ਬੜਾ ਦਰਦ ਹੈ ਉਸ ਦਰਦ ਦੇ ਕਰਕੇ ਅੱਜ ਤੁਹਾਡੇ ਸਾਹਮਣੇ ਬੈਠੇ ਹਾਂ ਮੈਨੂੰ ਕੋਈ ਲਾਲਚ ਨਹੀਂ ਹੈ ਕਿ ਜਦੋਂ ਮੇਰਾ ਕੋਈ ਪਰਿਵਾਰ ਦਾ ਸਿਆਸੀ ਜੀ ਕਰਦਾ ਔਰ ਕੋਈ ਵੱਡੀ ਕੁਰਸੀ ਤੇ ਬੈਠਿਆ ਹੋਵੇ ਤੇ ਮੈਂ ਇਹ ਉਹੀ ਲੋਕ ਹੈ ਇਹ ਅੱਜ ਸਿਆਲਕੋਟ ਤੋਂ ਚਲ ਕੇ ਆਏ ਸੀ ਸਾਈਕਲ ਵੀ ਨਹੀਂ ਸੀ ਕਿੱਦਾਂ 20 ਸਾਲਾਂ ਦੇ ਵਿੱਚ ਅੱਜ ਅਰਬਾਂ ਕਰੋੜਾਂ ਰੁਪਏ ਦੇ ਮਹਿਲ ਬਣ ਗਏ ਅੱਜ ਕਿਉਂ ਨਹੀਂ ਗਰੀਬ ਆਦਮੀ ਨੂੰ ਟਿਕਟ ਮਿਲੀ ਅੱਜ ਕਿਉਂ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਜਿਨ੍ਹਾਂ 21 ਲੋਕਾਂ ਨੇ ਟਿਕਟ ਅਪਲਾਈ ਕੀਤੀ ਹੈ ਆਮ ਘਰਾਂ ਦੇ ਬੱਚਿਆਂ ਨੇ ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ ਅੱਜ ਟਿਕਟ ਕਿੰਨੂੰ ਮਿਲੀ ਹੈ ਜਿਹੜਾ ਅਰਬਪਤੀ ਕਰੋੜਪਤੀ ਕੈਂਡੀਡੇਟ ਉਹ ਮਿਲਿਆ ਪਾਰਟੀ ਨੂੰ ਇਸ ਕਰਕੇ ਜਿਹੜੀ ਇਹ ਲੜਾਈ ਹੈ ਜਿਹੜੀ 10 ਤਰੀਕ ਲੋਕ ਫੈਸਲਾ ਕਰਨਗੇ ਉਹ ਝੂਠ ਔਰ ਸੱਚ ਦੇ ਉੱਤੇ ਆ ਜੇ ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਕਿ ਜੇ ਜਲੰਧਰ ਦੀ ਡਿਵੈਲਪਮੈਂਟ ਜਲੰਧਰ ਦੇ ਮੁੱਦੇ ਜਿਹੜੇ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਅਗਰ ਉਹਨਾਂ ਜੋ ਇੱਕ ਵਾਅਦਾ ਵੀ ਪੂਰਾ ਕੀਤਾ ਹੈ ਅਗਰ ਮੇਰੀ ਕਿਸੇ ਮਾਂ ਨੂੰ ਪੈਸੇ ਮਿਲੇ ਆ ਮੇਰੀ ਭੈਣ ਨੂੰ ਪੈਸੇ ਮਿਲੇ ਆ ਤੇ ਜਰੂਰ ਉਹ ਤਾਂ ਆਮਦਨੀ ਨੂੰ ਦਿਓ ਮੈਂ ਨਹੀਂ ਕਹਿੰਦਾ 1 ਮਿੰਟ 43000 ਨੌਕਰੀ ਪੂਰੇ ਪੰਜਾਬ ਚ ਮੁੱਖ ਮੰਤਰੀ ਸਾਹਿਬ ਕਹਿੰਦੇ ਦਿੱਤੀ ਆ 43000 ਨੌਕਰੀ ਪੂਰੇ ਪੰਜਾਬ ਦੇ ਵਿੱਚ ਜਲੰਧਰ ਵੈਸਟ ਦੀ ਲਿਸਟ ਲੈ ਕੇ ਜਰੂਰ ਆਣ ਕਿੰਨੀਆਂ ਨੌਕਰੀਆਂ ਜਲੰਧਰ ਵੈਸਟ ਸੇ ਮਿਲੀਆਂ ਉਹ 43000 ਦੇ ਵਿੱਚੋਂ 367 ਨੌਕਰੀਆਂ ਮੇਰੇ ਹਿੱਸੇ ਦੀਆਂ ਬਣਦੀਆਂ ਜੇ ਆ ਜਾਣ 360 ਅਗਰ ਇਹਨਾਂ ਨੇ ਇੱਕ ਵੀ ਨੌਕਰੀ ਦਿੱਤੀ ਹੋਵੇ ਤੇ ਮੈਂ ਜਰੂਰ ਜ਼ਿੰਮੇਵਾਰ ਝੂਠ ਦਾ ਪੁਲਿੰਦਾ ਇਸ ਕਰਕੇ ਲੋਕ ਪਸੰਦ ਨਹੀਂ ਕਰਦੇ ਅਗਰ ਡਿਵੈਲਪਮੈਂਟ ਕੀਤੀ ਹੁੰਦੀ ਅਸੀਂ ਜਦੋਂ ਆਵਾਜ਼ ਉਠਾਉਂਦੇ ਸੀ ਸੁਸ਼ੀਲ ਰਿੰਕੂ ਕਹਿੰਦਾ ਸੀ ਕਿ ਅੱਜ ਕੂੜੇ ਦਾ ਹਾਲਾਤ ਦੇਖੋ ਕੀ ਹੈ ਗੰਦੇ ਪਾਣੀ ਦੀ ਹਾਲਾਤ ਕੀ ਹੈ ਸ਼ਾਇਦ ਅੱਜ ਸਾਡੀ ਕੁਰਸੀ ਕਿਤੇ ਹੋਰ ਹੁੰਦੀ ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਹੀ ਸੁਜੀਲ ਰਿੰਕੂ ਵਰ ਸ਼ੀਤਲ ਨੂੰ ਇਹ ਫੈਸਲੇ ਲੈਣੇ ਪਏ ਆ ਇਹਦੇ ਲਈ ਸੰਘਰਸ਼ ਕਰਾਂਗੇ ਸੱਚ ਹੋਰ ਝੂਠ ਦੀ ਜਿਹੜੀ ਲੜਾਈ ਹੈ ਹਰ ਘਰ ਤੱਕ ਪਹੁੰਚਾਵਾਂਗੇ ਕਿ ਜੋ ਧੋਖਾ ਅੱਜ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਇੱਕ ਇੱਕ ਚੀਜ਼ ਦਾ ਜਿਹੜਾ ਡਾਟਾ ਲੋਕਾਂ ਤੱਕ ਲੈ ਕੇ ਜਾਣਾ ਲੱਗਦਾ ਕੋਈ ਚੁਣੌਤੀ ਹੋਏਗੀ ਰਿੰਕੂ ਜੀ ਰਿੰਕੂ ਜੀ ਦੇਖਦੇ ਹੋ ਜੀ ਮੁਕਾਬਲਾ ਤੁਹਾਡਾ ਹਾਂਜੀ ਰਿੰਕੂ ਜੀ ਸੁਨੇਂਦਰ ਬਰ ਹੋਣਾ ਨੂੰ ਟਿਕਟ ਦਿੱਤੀ ਗਈ ਹੈ ਲੱਗਦਾ ਕਿ ਮਾਈਕ ਲੈ ਲਓ ਸਭ ਤੋਂ ਪਹਿਲਾਂ ਮੈਂ ਆਪਣੇ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡੀ ਗੱਲ ਹੈ ਜਿਹੜੀ ਜਲੰਧਰ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਇੱਥੇ ਭਰੀ ਗਰਮੀ ਦੇ ਵਿੱਚ ਬੈਠੇ ਹੋ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਜਦੋਂ ਸ਼ੀਤਲੰਗਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਗਏ ਸਨ ਤਾਂ ਅੱਜ ਉਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਹੈ ਅੱਜ ਉਹਨਾਂ ਨੂੰ ਟਿਕਟ ਦੇ ਨਾਲ ਜਿਹਦਾ ਨਵਾਜਿਆ ਗਿਆ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਅੱਜ ਅਸੀਂ ਨੋਮੀਨੇਸ਼ਨ ਫਾਈਲ ਕੀਤੀ ਹੈ ਬڑے ਜੋਸ਼ ਖਰੋਸ਼ ਦੇ ਨਾਲ ਭਾਰੀ ਜਨਤਾ ਵੈਸਤੇ ਦੇ ਹਲਕੇ ਦੇ ਜਿਹੜੇ ਲੋਕ ਹਨ ਉਹਨਾਂ ਦੇ ਨਾਲ ਅੱਜ ਪੂਰੇ ਜੋਸ਼ ਦੇ ਨਾਲ ਰੋਡ ਸ਼ੋਅ ਤੇ ਰਾਹੀਂ ਜਿਹੜਾ ਲੀਡਰਸ਼ਿਪ ਦੇ ਨਾਲ ਜਿਹੜਾ ਨੋਮੀਨੇਸ਼ਨ ਫਾਈਲ ਕੀਤਾ ਹੈ ਸੋ ਅੱਜ ਮੈਂ ਦੇਖ ਰਿਹਾ ਕਿ ਬੜੀ ਖੁਸ਼ੀ ਦੀ ਲਹਿਰ ਹੈ ਲੋਕਾਂ 'ਚ ਰਿੰਕੂ ਜੀ ਕਾਂਗਰਸ ਪਾਰਟੀ ਨੇ ਸੁਨੀਲ ਕੌਰ ਨੂੰ ਮੈਦਾਨ ਉਤਾਰਿਆ ਕਿਤਾ ਦੇਖਦੇ ਹੋ ਚੁਣੌਤੀ ਲੱਗਦੀ ਹੈ ਦੇਖੋ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਹੈ ਕਿਉਂਕਿ ਪਿਛਲੇ ਸਮੇਂ ਦੀ ਗੱਲ ਹੋਰ ਸੀ ਹੈਵੀ weight ਕੈਂਡੀਡੇਟ ਸੀ ਤਾ ਉਹ ਇਲੈਕਸ਼ਨ ਦਾ ਸਿਨੈਰੀਓ ਲੱਗ ਸੀ ਇਸ ਵਾਰ ਕਾਂਗਰਸ ਨੇ ਜਿਸ ਤਰੀਕੇ ਦੇ ਨਾਲ ਦੀਵਾ ਲੈ ਕੇ ਘਰ ਘਰ ਘੁੰਮ ਕੇ ਕੈਂਡੀਡੇਟ ਲੱਭਿਆ ਉਹ ਅੱਜ ਜਲੰਧਰ ਵੈਸਟ ਚੋਂ ਕੋਈ ਕਦਵਰ ਲੀਡਰ ਹੈ ਜਿਹੜਾ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਸੀ ਸੋ ਸਾਡਾ ਕਾਂਗਰਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਕੋਈ ਤੁਸੀਂ ਕੀ ਕਹਿੰਦੇ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਕਾਂਗਰਸ ਦਾ ਕੈਂਡੀਡੇਟ ਜਿਹੜਾ ਤੁਹਾਡੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਮੈਂ ਪਿਛਲੇ ਇਲੈਕਸ਼ਨ ਦੀ ਗੱਲ ਨਹੀਂ ਕਰ ਰਿਹਾ ਪਿਛਲੇ ਇਲੈਕਸ਼ਨ ਦਾ ਸ਼ਰਮਾ ਸਾਹਿਬ ਪਿਛਲੇ ਇਲੈਕਸ਼ਨ ਦਾ ਸਿਨੈਰੀਓ ਲੱਗ ਸੀਗਾ ਉਸ ਵੇਲੇ ਜਿਹੜੀ ਵੋਟ ਸੀਗੀ ਉਹ ਲੋਕ ਸਭਾ ਦੀ ਚੋਣ ਸੀਗੀ ਦੇਸ਼ ਦੇ ਲਈ ਵੋਟ ਸੀਗੀ ਇਸ ਵੇਲੇ ਸਾਡਾ ਕਾਂਗਰਸ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਮੁਕਾਬਲਾ ਨਹੀਂ ਸਾਡਾ ਸਿੱਧਾ ਮੁਕਾਬਲਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੋਕਲ ਸਰਕਾਰ ਆਮ ਆਦਮੀ ਪਾਰਟੀ ਦੇ ਨਾਲ ਹੈ ਸਾਡਾ ਦੋਵਾਂ ਤੋਂ ਹੈ ਕਿਉਂ ਕਿਉਂਕਿ ਮੁੱਖ ਮੰਤਰੀ ਨੇ 10000 ਜਿਹੜੇ ਪੁਲਿਸ ਮਨਜ਼ਮਾ ਦਾ ਬਦਲੀ ਕਰ ਦਿੱਤੀ ਗਈ ਹੈ ਹੁਣ ਸੋਸਿਸ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ ਪੁਲਿਸ ਮੁਲਾਜ਼ਮਾਂ ਦੇ ਵਿੱਚ ਰੋਸ਼ ਹੈ ਤੇ ਕਈ ਜਿਹੜਾ ਆਪਣਾ ਰਿਟਾਇਰਮੈਂਟ ਲੈ ਰਿਹਾ ਤੇ ਕਈ ਆਪਣਾ ਜਿਹੜਾ ਅਸਤੀਫਾ ਦੇਣ ਦੀ ਤਿਆਰੀ ਹੈ ਦੇਖੋ ਕੱਲਾ ਪੁਲਿਸ ਦੇ ਵਿੱਚ ਰੋਸ਼ ਨਹੀਂ ਹੈ ਕਿਹੜਾ ਡਿਪਾਰਟਮੈਂਟ ਦਾ ਅੱਜ ਪੰਜਾਬ ਦਾ ਕਿਹੜਾ ਮਹਿਕਮਾ ਤੁਸੀਂ ਚਾਹੇ ਅੰਗਣਵਾੜੀ ਦੇਖ ਲਓ ਚਾਹੇ ਤੁਸੀਂ ਐਜੂਕੇਸ਼ਨ ਦੇਖ ਲਓ ਚਾਹੇ ਤੁਸੀਂ ਆਸ਼ਾ ਵਰਕਰ ਦੇਖ ਲਓ ਕਿਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਅੱਜ ਸਰਕਾਰ ਜਿਹੜੀ ਮੁਲਾਜ਼ਮਾਂ ਦੇ ਪ੍ਰਤੀ ਇਹ ਉਹੀ ਮੁਲਾਜ਼ਮ ਹੈ ਜਿਨ੍ਹਾਂ ਨੇ 2022 ਦੇ ਵਿੱਚ ਸਰਕਾਰ ਦੇ ਨਾਅਰੇ ਲਗਾਏ ਸੀਗੇ ਔਰ 92 ਸੀਟਾਂ ਜਿਹੜੀਆਂ ਪੰਜਾਬ ਦੇ ਜਿਹੜੇ ਮੁਲਾਜ਼ਮ ਵਰਗ ਆ ਇਹਨਾਂ ਨੇ ਡਟ ਕੇ ਆਮ ਆਦਮੀ ਪਾਰਟੀ ਨੂੰ VOTING ਕੀਤੀ ਸੀ ਸੋ ਅੱਜ ਉਹੀ ਮੁਲਾਜ਼ਮ ਵਰਗ ਆ ਜਿਹੜਾ ਸਿਰਫ ਮੁਲਾਜ਼ਮ ਵਰਗ ਹੀ ਨਹੀਂ ਅੱਜ ਹਰ ਇੱਕ ਸਮਾਜ ਦਾ ਜਿਹੜਾ ਖਾਸ ਕਰਕੇ ਮੈਂ ਦਲਿਤਾਂ ਦੀ ਗੱਲ ਕਰਾਂਗਾ ਦਲਿਤਾਂ ਦੀ ਜਿਹੜੀ ਪੋਸਟ میٹرਿਕ ਸਕਾਲਰਸ਼ਿਪ ਹੈ ਅੱਜ ਜਿਹੜੀ 3 ਲੱਖ ਤੋਂ ਵੀ ਵੱਧ ਜਿਹੜੇ ਸਾਡੇ ਸਟੂਡੈਂਟ ਪੜ੍ਹਦੇ ਸੀ ਅੱਜ ਜੋ ਡ੍ਰੌਪ ਹੋ ਕੇ ਲੱਖ ਤੋਂ ਵੀ ਥੱਲੇ ਆ ਗਈ ਹੈ ਇਹਦਾ ਸਾਰਾ ਜਿਹੜਾ ਦੋਸ਼ ਹੈ ਇਥੋਂ ਦੀ ਲੋਕਲ ਸਰਕਾਰ ਤੇ ਜਾਂਦਾ ਕਿਉਂਕਿ ਇਹ ਦਲਿਤਾਂ ਦੇ ਕਿਸਾਨਾਂ ਦੇ ਵਪਾਰੀਆਂ ਦੇ ਆਮ ਲੋਕਾਂ ਦੇ ਜਿਹੜੇ ਹੱਕ ਹਕੂਕ ਹੈ ਉਹਨੂੰ ਬਚਾਉਣ ਦੇ ਵਿੱਚ ਅੱਜ ਜਿਹੜੀ ਸਟੇਟ ਸਰਕਾਰ ਹੈ ਬਿਲਕੁਲ ਫੇਲ ਸਾਬਤ ਹੋਈ ਹੈ ਜਿਹਦਾ ਖਮਿਆਜਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ 0 13 0 ਹੋਏਗਾ ਤਾਂ ਪੰਜਾਬ ਦੇ ਲੋਕਾਂ ਨੇ ਕਰਕੇ ਦੱਸ ਦਿੱਤਾ ਹੁਣ ਮੈਂ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਨਾ कि ਜਿਹੜੀ ਥੋੜੀ ਬਹੁਤੀ ਕਸਰ ਰਹਿ ਗਈ ਹੈ ਕਿਉਂਕਿ ਸਰਕਾਰ ਨੂੰ ਸਿੱਧਾ ਰਸਤਾ ਦਿਖਾਣਾ ਤਾਂ ਇਹ ਜਿਮਨੀ ਚੋਣ ਦੇ ਵਿੱਚ ਡਟ ਕੇ ਆਮ ਆਦੀ ਪਾਰਟੀ ਸਰਕਾਰ ਦੇ ਖਿਲਾਫ ਵੋਟਾਂ ਪਾਓ ਤਾਂ ਕਿ ਕੁੰਭ ਕਰਨ ਦੀ ਨੀਂਦ ਦੇ ਵਿੱਚੋਂ ਜਿਹੜੀ ਸੁਟੀ ਸਰਕਾਰ ਹੈ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਦੇਖੋ ਦਿਨ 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 ਜਿਹੜੇ ਵਪਾਰੀਆਂ ਨੂੰ ਡਰਾਇਆ ਜਾ ਰਿਹਾ ਹੈ ਖਿਡਾਰੀਆਂ ਨੂੰ ਡਰਾਇਆ ਜਾ ਰਿਹਾ ਹਰ ਇੱਕ ਨੂੰ ਜਿਹੜਾ ਇੱਥੇ ਡਰਾਇਆ ਜਾ ਰਿਹਾ ਹੈ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਨਸ਼ਾ ਜਿਹੜਾ ਦਿਨ ਪ੍ਰਤੀ ਦਿਨ ਵੱਧ ਰਿਹਾ ਇੱਥੇ ਜੂਏ ਚਕਾਰੀਆਂ ਲਾਟਰੀਆਂ ਸਰਕਾਰ ਦੀ ਰਹਿਨਮਾਈ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਕਰੋੜਾ ਰੁਪਏ ਦਾ ਜਿਹੜਾ ਜੂਏ ਦਾ ਲਾਟਰੀਆਂ ਦਾ ਜਿਹੜਾ ਧੰਦਾ ਹੋ ਰਿਹਾ ਔਰ ਜਲੰਧਰ ਦੇ ਲੋਕ ਜਿਹੜੇ ਵੈਸਟ ਹਲਕੇ ਚੋਂ ਆਮ ਆਦਮੀ ਪਾਰਟੀ ਨੂੰ ਚਲਦਾ ਕਰਕੇ ਇੱਕ ਵਾਰੀ ਫੇਰ ਜਿਹੜਾ ਇਹਨਾਂ ਨੂੰ ਕੰਮਕੰਦੀ ਨੀਂਦ ਦੇ ਵਿੱਚੋਂ ਜੂਰ ਜਗਾਉਣਗੇ ਤੁਸੀਂ ਜਿਹੜੇ ਤੁਸੀਂ ਕਿਹੜੇ ਮੁੱਦੇ ਲਾ ਕੇ ਜਾ ਰਹੇ ਹੋ ਅਸੀਂ ਗੱਲ ਕਹੀ ਸੀ ਕਿ ਜਦੋਂ ਟਿਕਟ ਮਿਲੇਗੀ ਬੀਜਪੀ ਦੇ ਵੱਲੋਂ ਸ਼ੀਤਲ ਗੋਣਾ ਨੂੰ ਤਾਂ ਇਹ ਵੀ ਜਤਾਇਆ ਜਾ ਸਕਦਾ ਸੀ ਕਿ ਪਾਰਟੀ ਜਿਹੜੀ ਹੈ ਜੋ ਪੰਜਾਬ ਸਰਕਾਰ ਹੈ ਇਹਨਾਂ ਦੇ ਉੱਤੇ ਕੋਈ ਪਰਚਾ ਨਹੀਂ ਦੇਖੋ ਸਾਡੇ ਜਿਹੜੇ ਸੋਰਸਿਸ ਹਨ ਪੰਜਾਬ ਪੁਲਿਸ ਦੇ ਵਿੱਚ ਕਾਫੀ ਸਮੇਂ ਤੋਂ ਜਦੋਂ ਦੀ ਸ਼ੀਤਲ ਲੰਗਰਾਲ ਹੋਣਾ ਨੇ ਆਮ ਆਦਮੀ ਪਾਰਟੀ ਛੱਡੀ ਹੈ ਤਾਂ ਇਹਨਾਂ ਦੇ ਖਿਲਾਫ ਕਿੰਨੀਆਂ ਕੰਸੋਆਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਸੀ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਗੈਰ ਕਾਨੂੰਨੀ ਪਰਚੇ ਦੇ ਵਿੱਚ ਇਨਵੋਲ ਕੀਤਾ ਜਾ ਸਕਦਾ ਸੋ ਇਸ ਕਰਕੇ ਕਿਉਂਕਿ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਰਿਹਾ ਤਾਂ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਉੱਤੇ ਸਰਕਾਰ ਦਾ ਬੜਾ ਦਬਾਅ ਹੈ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਵੇਂ ਸਰਕਾਰ ਦਾ ਦਬਾਅ ਹੈ ਪਰ ਪੁਲਿਸ ਨੇ ਜਿਹੜੀ ਹਜੇ ਤੱਕ ਕੋਈ ਨਿਆਂਇਕ ਕਾਰਵਾਈ ਨਹੀਂ ਕੀਤੀ ਮੈਂ ਇਹਦਾ ਇਹ ਦੇ ਕਰਕੇ ਪੁਲਿਸ ਦਾ ਜਿੱਥੇ ਧੰਨਵਾਦ ਵੀ ਕਰਨਾ ਚਾਹਨਾ ਔਰ ਬੇਨਤੀ ਕਰਨਾ ਚਾਹਨਾ ਕਿ ਇਹ ਜਿਹੜਾ ਇਲੈਕਸ਼ਨ ਆਫੇਅਰ ਇਲੈਕਸ਼ਨ ਹੋਵੇ ਇਹ ਸਰਕਾਰੀ ਇਲੈਕਸ਼ਨ ਨਾ ਬਣੇ ਕਿਹੜੇ ਲੈ ਕੇ ਜਾ ਰਹੇ ਹੋ ਸਰ ਕੁਛ ਨਹੀਂ ਕੀ ਕੁਨੇ ਤੁਹਾਡੇ ਇੱਕ ਦੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ ਦੇ ਵਿੱਚ ਦੇਖੋ ਪਬਲਿਕ ਦੇ ਵਿੱਚ ਤਾਂ ਸਿਰਫ ਇੱਕੋ ਹੀ ਮੁੱਦਾ ਹੈ ਮੇਨ ਮੁੱਦਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਇਹਦਾ ਤੁਸੀਂ 2.5 ਸਾਲ ਦਾ ਕਾਰਜਕਾਲ ਦੇਖ ਲਓ ਕਿ ਅਜੇ ਤੱਕ ਜਲੰਧਰ ਵੈਸਟ ਹਲਕਾ ਸੀਵਰੇਜ ਪੀਣ ਵਾਲੇ ਪਾਣੀ ਔਰ ਸਟਰੀਟ ਲਾਈਟ ਨੂੰ ਹੀ ਬਾਹਰ ਆ ਸਕਿਆ 2 ਸਾਲ ਤੋਂ ਲਗਾਤਾਰ ਇਸ ਸਰਕਾਰ ਦੀ ਅੰਗੈਲੀ ਕਰਕੇ ਜਿਹੜਾ ਕਿਉਂਕਿ ਨਗਰ ਨਿਗਮ ਵੀ ਨਹੀਂ ਇਹ ਬਣਾ ਸਕੇ ਤਾਂ ਜਿਦੇ ਕਰਕੇ ਅੱਜ ਸਾਰੇ ਸ਼ਹਿਰ ਦੇ ਹਾਲਾਤ ਬੁਰੇ ਆ ਪਰ ਜਲੰਧਰ ਵੈਸਟ ਕਿਉਂਕਿ ਇੱਥੇ ਇਲੈਕਸ਼ਨ ਆ ਇਹਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਬਸਤੀਆਂ ਦੇ ਵਿੱਚ ਚਾਹੇ ਬਸਤੀ ਸ਼ੇਖ ਬਸਤੀ ਦਾਨਿਸ਼ਮੰਦਾ ਬਸਤੀ 바ਵਾਕੇਲ ਬਸਤੀ ਗੁਜਾ ਸਾਰੇ ਪਾਸੇ ਜਿਹੜੇ ਸੀਵਰ ਦੀ ਜਿਹੜੀ ਬੁਰੀ ਬਵਸਤਾ ਆ ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਸਾਲਾਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਇਹਨੂੰ ਦੇਖਦੇ ਹੋਏ आम आदमी पार्टी ਦੇ ਖਿਲਾਫ ਹੈ ਜਿਹੜਾ ਡਟ ਕੇ ਲੋਕ ਵੋਟ ਕਰਦੇ ਸੀ ਕਿ ਲਾਟਸ ਆਪਰੇਸ਼ਨ ਨੂੰ ਲੈ ਕੇ ਵੀ ਐਫ ਆਈ ਆਰ ਦਰਜ ਕਰਵਾਈ ਸੀ ਕੇਸ ਕੋਈ ਹੋ ਸਕਦਾ ਹੈ ਕਿ ਤੁਸੀ ਜਿਹੜੇ ਤੁਸੀਂ बार-बार ਗੱਲ ਕਰਦੇ ਦੇਖੋ ਇਸ ਗੱਲ ਦੀ ਮੈਂ ਸ਼ੰਕਾ ਤੋਂ ਹਜੇ ਨਾ ਨਹੀਂ ਕਰ ਸਕਦਾ ਪਰ ਫਿਰ ਵੀ ਮੈਂ ਡੀਜੀਪੀ ਸਾਹਿਬ ਨੂੰ ਵੀ ਪਰਸਨਲੀ ਬੇਨਤੀ ਕੀਤੀ ਸੀ ਕਿ ਇਸ ਤਰ੍ਹਾਂ ਦੀ ਕੋਈ ਨਜਾਇਜ਼ ਕਾਰਵਾਈ ਨਾ ਹੋਵੇ ਦੇਖੋ ਸਰਕਾਰਾਂ ਆਣੀਆਂ ਜਾਣੀਆਂ ਸਰਕਾਰ ਕਿਸੇ ਦੀ ਵੀ ਆ ਸਕਦੀ ਆ ਪਰ ਪੁਲਿਸ ਮੈਕਮੇ ਨੂੰ ਆਪਣਾ ਕੰਮ ਹੈ ਜਿਹੜਾ ਉਹ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨਾ ਚਾਹੀਦਾ ਰਿੰਕੂ ਜੀ ਕਿਹੜੀ ਕਾਂਗਰਸ ਦੇ ਲੀਡਰ ਆਪੇ ਹੀ ਬਾਕੀ ਜਿਹੜੇ ਲੀਡਰ ਕਹਿੰਦੇ ਰਹੇ ਨੇ ਕਿ ਵੇ ਸੱਚ ਦੜਾ ਸਕਦੇ ਇੱਕ ਗੱਲ ਬੜੀ ਤੇਰ ਤੋਂ ਬੋਲੋ ਹੁਣ ਦੇ ਲੋਕ ਹੁਣ ਕਿਤਾ ਚਾਹਦੇ ਨੇ ਨਾਮ ਲਿੱਤਾ ਜਾ ਰਿਹਾ ਲੋਕ ਸਭਾ ਬੋਲ ਵਿੱਚ ਵੀ ਚੰਨੀ ਜੀ ਦੇਖੋ ਚੰਨੀ ਸਾਹਿਬ ਕਹਿ ਰਹੇ ਸੀ ਕਿ ਜਾਂ ਮੈਂ ਰਹਾਂਗਾ ਜਾਂ ਨਸ਼ਾ ਰਹੇਗਾ ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਉਹ ਅਜੇ ਤੱਕ ਤਾਂ ਕੋਈ ਏਦਾਂ ਦੀ ਏਦਾਂ ਦੀ ਗੱਲਬਾਤ ਏਦਾਂ ਦੀ ਗੱਲਬਾਤ ਇਹਨਾਂ ਨੇ ਹਜੇ ਤੱਕ ਕੀਤੀ ਨਹੀਂ ਕੋਈ ਤਾ ਇਥੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਫਿਰ ਚੰਨੀ ਸਵਾ ਸਾਹਿਬ ਦਾ ਤੇ ਸਵਾਲ ਹੀ ਬਿਲਕੁਲ ਗਲਤ ਹੈ ਕਿਉਂਕਿ ਨਾ ਤਾਂ ਉਹ ਸਰਕਾਰ ਦੇ ਵਿੱਚ ਹੈ ਨਾ ਹੀ ਉਹਨਾਂ ਦੇ ਹੱਥ ਕੋਈ ਐਸੀ ਕੋਈ ਰਿਮੋਟ ਹੈ ਜਿਹਦੇ ਨਾਲ ਉਹ ਸਰਕਾਰੀ ਕੰਮ ਤੇ ਠੀਕ ਕਰ ਸਕਣ ਇਹ ਸਾਰਾ ਨਸ਼ਾ ਚਕਾਰੀ ਗੁੰਡਾ ਕਰਦੀ ਹੈ ਇਹ ਸਰਕਾਰ ਦੀ ਆੜ ਦੇ ਵਿੱਚ ਹੋ ਰਹੀ ਹੈ ਜਦੀ ਜ਼ਿੰਮੇਵਾਰੀ 100% ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹ ਜਿਹੜਾ ਹਾਸਲ ਕਰੋਗੇ ਕੀ ਲੱਗਦਾ ਤੁਹਾਨੂੰ ਮਹਿੰਦਰ ਪਕੇਟੀ ਲੈ ਕੇ ਕੀ ਤੁਸੀਂ ਰਿਜ਼ਾਈਨ ਕੀਤਾ ਸੀ ਤੁਹਾਡਾ ਕੋਈ ਨੈਤਿਕ ਕਰਾਏ ਨਹੀਂ ਹੈ ਕਿ ਕਿਸੇ ਤੋਂ ਬੰਦੇ ਨੇ ਲੋਕਾਂ ਨੂੰ ਬੇਟ੍ਰੇ ਕੀਤਾ ਤੁਸੀਂ ਰਿਜ਼ਾਈਨ ਕੀਤਾ ਹਾਂ ਜੀ ਮੈਂ ਇਹ ਤੇ ਮੈਂ ਜਵਾਬ ਦੇਣਾ ਚਾਹਾਂਗਾ ਪਲੀਜ਼ ਕਿ ਮੇਰਾ ਛੋਟਾ ਵੀਰ ਹੈ ਅਸੀਂ ਦੋਨਾਂ ਨੇ ਰਿਜ਼ਾਈਨ ਕੀਤਾ ਸਾਡਾ ਜਿਹੜਾ ਰਿਜ਼ਾਈਨ ਹੈ ਇਸ ਕਰਕੇ ਹੈ ਕਿ ਅਸੀਂ ਜਲੰਧਰ ਦੇ ਲੋਕਾਂ ਦੀ ਲੜਾਈ ਲੜਨਾ ਚਾਹੁੰਦੇ ਹਾਂ ਕਿਉਂਕਿ ਪਿਛਲੇ ਸਾਲਾਂ ਚ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਇਹਦਾ ਹਜੇ 22 ਸਾਲ ਦਾ ਟਨਿਓਰ ਬਾਕੀ ਹੈ ਇਹ ਹਜੇ ਸਰਕਾਰ ਇੰਜੋਏ ਕਰ ਸਕਦਾ ਸੀ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਮੈਂ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਚਾਹੇ ਉਹ ਜਿੱਤ ਕੇ ਚਾਹੇ ਹਾਰ ਕੇ 2.5 ਸਾਲ ਮੈਂ ਵੀ ਸਰਕਾਰ ਦੇ ਵਿੱਚ ਇੰਜੋਏ ਕਰ ਸਕਦਾ ਸੀ ਪਰ ਮਹਿੰਦਰ ਭਗਤ ਜੀ ਇਸ ਗੱਲ ਦਾ ਜਵਾਬ ਦੇਣ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਕਿਉਂ ਛੱਡੀ ਹੈ ਕਿਉਂਕਿ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੰਤਰੀ ਰਹੇ ਆ ਬੜੇ ਹਾਇਰ ਪੋਸਟਾਂ ਤੇ ਰਹੇ ਆ ਕਿਸੇ ਤਰ੍ਹਾਂ ਦਾ ਕੋਈ ਕੰਮ ਜਲੰਧਰ ਦੇ ਲਈ ਜਲੰਧਰ West ਹਲਕੇ ਦੇ ਲਈ ਭਗਤ ਪਰਿਵਾਰ ਨਹੀਂ ਕਰ ਸਕਿਆ ਔਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਫੈਸਲਾ ਲੈ ਲਿਆ ਕਿ ਇਸ ਵਾਰ ਟਿਕਟ ਜਿਹੜੀ ਇਹ ਭਗਤ ਪਰਿਵਾਰ ਤੋਂ ਬਾਹਰ ਕਿਸੇ ਹੋਰ ਨੂੰ ਦੇਣੀ ਹੈ ਤਾਂ ਉਹਨੂੰ ਦੇਖਦੇ ਹੋਏ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਆਪਣੀ ਟਿਕਟ ਨੂੰ ਦੇਖਦੇ ਹੋਏ ਮਿੰਦਰ ਭਗਤ ਜੀ ਨੇ ਜਿਹੜੀ ਹੈ ਪਾਰਟੀ ਛੱਡੀ ਹੈ ਅਸੀਂ ਜਿਹੜੀ ਪਾਰਟੀ ਛੱਡੀ ਹੈ ਅਸੀਂ ਜਲੰਧਰ ਦੇ ਲੋਕਾਂ ਦੇ ਲਈ ਛੱਡੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ